ਸਤਿ ਸ਼੍ਰੀ ਅਕਾਲ ਦੋਸਤੋ। ਭਾਰਤ ਸਰਕਾਰ ਦੇ ਸਮਾਜਿਕ ਨਿਆਂ ਅਤੇ ਸਸ਼ਕਤੀਕਰਨ ਮੰਤਰਾਲੇ ਵੱਲੋਂ ਜਿਹੜਾ 10ਵੀਂ ਤੋਂ ਬਾਅਦ ਬੱਚਿਆਂ ਨੂੰ ਸਕਾਲਰਸ਼ਿਪ ਮਿਲਦਾ, ਜਿਹਨੂੰ ਆਪਾਂ ਕਹਿ ਦਿੰਦੇ ਆ ਪੋਸਟ ਮੈਟ੍ਰਿਕ ਸਕਾਲਰਸ਼ਿਪ ਸਕੀਮ ਅਧੀਨ ਜਿਹੜਾ ਵਜ਼ੀਫਾ ਮਿਲਦਾ, ਉਹ ਪੋਰਟਲ ਦੁਬਾਰਾ ਖੋਲ੍ਹ ਦਿੱਤਾ। ਇਸ ਬਾਰੇ ਤੁਸੀਂ ਦੇਖਿਆ ਹੋਣਾ, ਅਖਬਾਰਾਂ ਦੇ ਵਿੱਚ ਵੀ ਇਸ਼ਤਿਹਾਰ ਛਪੇ ਨੇ ਤੇ ਕਾਫੀ ਇਹਦੇ ਬਾਰੇ ਪ੍ਰਚਾਰ ਵੀ ਕੀਤਾ ਜਾ ਰਿਹਾ। ਤੋ ਅਸੀਂ ਸੋਚਿਆ ਕਿ ਤੁਹਾਡੇ ਨਾਲ ਇਹ ਵੀਡੀਓ ਸਾਂਝੀ ਕਰ ਦਈਏ। ਇਹਦੇ ਵਿੱਚ ਇਹ ਹੈ ਵੀ ਜਿਹੜਾ ਇਹ ਸਾਲ 2024-25 ਦਾ ਜਿਹੜਾ ਸੈਸ਼ਨ ਸੀ ਨਾ, ਉਹਦੇ ਵਾਸਤੇ ਇਹ ਪੋਰਟਲ ਦੁਬਾਰਾ ਖੋਲ੍ਹਿਆ ਗਿਆ, ਜਿਹਦੇ ਵਾਸਤੇ ਅਨੁਸੂਚਿਤ ਜਾਤੀਆਂ ਨਾਲ ਸੰਬੰਧਿਤ ਜਿਹੜੇ ਬੱਚੇ ਹੈਗੇ ਨੇ, 10ਵੀਂ ਤੋਂ ਬਾਅਦ ਉਹਨਾਂ ਨੇ ਉਚੇਰੀ ਸਿੱਖਿਆ ਪ੍ਰਾਪਤ ਕਰਨੀ ਆ, ਤਾਂ ਉਹਦੇ ਲਈ ਵਜ਼ੀਫੇ ਲਈ ਅਪਲਾਈ ਕਰ ਸਕਦੇ ਆ। ਸੋ ਸਾਰੇ ਜਿਹੜੇ ਵਿਦਿਆਰਥੀ ਹੈਗੇ ਨੇ, ਜਿਹੜੇ ਇਸ ਕੈਟਾਗਰੀ 'ਚ ਫਾਲ ਕਰਦੇ ਨੇ, ਉਹਨਾਂ ਨੂੰ ਬੇਨਤੀ ਹੈਗੀ ਆ, ਕਿਉਂਕਿ ਪੋਰਟਲ ਦੁਬਾਰਾ ਖੁੱਲ੍ਹਿਆ, ਕਦੋਂ ਤੱਕ ਇਸ ਪੋਰਟਲ 'ਤੇ ਆਪਾਂ ਅਪਲਾਈ ਕਰ ਸਕਦੇ ਹਾਂ, ਇਹ ਤਰੀਕ ਇਸ਼ਤਿਹਾਰ ਦੇ ਵਿੱਚ ਨਹੀਂ ਦਿੱਤੀ ਹੋਈ। ਇਸ ਕਰਕੇ ਤੁਹਾਨੂੰ ਸਲਾਹ ਇਹ ਹੈਗੀ ਹੈ ਵੀ ਤੁਸੀਂ ਤੁਰੰਤ, ਇੱਕ ਵੈਬਸਾਈਟ ਤੁਹਾਨੂੰ ਅਸੀਂ ਕਮੈਂਟ ਬਾਕਸ ਦੇ ਵਿੱਚ ਰੱਖਾਂਗੇ, ਤੁਸੀਂ ਉਸ ਵੈਬਸਾਈਟ 'ਤੇ ਜਾ ਕੇ ਉਹ ਲਿੰਕ ਖੋਲ੍ਹ ਕੇ ਦੇਖ ਲਓ, ਉਹਦੇ 'ਤੇ ਅਪਲਾਈ ਕਰਨ ਦੀ ਕੋਸ਼ਿਸ਼ ਕਰੋ। ਸੋ ਇਸ ਵਾਸਤੇ ਜਿਹੜੀ ਯੋਗਤਾ ਚਾਹੀਦੀ ਆ, ਉਹ ਹੈਗੀ ਆ ਵੀ ਤੁਹਾਡੇ ਜਿਹੜੇ ਪੇਰੈਂਟਸ ਹੈਗੇ ਨੇ ਜਾਂ ਜਿਹੜੀ ਤੁਹਾਡੀ ਫੈਮਿਲੀ ਇਨਕਮ ਆ, ਉਹ 2.5 ਲੱਖ ਰੁਪਏ ਤੋਂ ਸਾਲਾਨਾ ਵੱਧ ਨਹੀਂ ਹੋਣੀ ਚਾਹੀਦੀ। ਤੇ ਇੱਕ ਤੁਸੀਂ ਕਿਸੇ ਮਾਨਤਾ ਪ੍ਰਾਪਤ ਕਾਲਜ, ਸਕੂਲ ਜਾਂ ਯੂਨੀਵਰਸਿਟੀ ਤੋਂ ਤੁਸੀਂ ਕੋਰਸ ਕਰਦੇ ਹੋਣੇ ਚਾਹੀਦੇ ਹੋ। ਤੇ ਇਹ ਕਲਾਸ 11ਵੀਂ ਜਾਂ ਉਸ ਤੋਂ ਬਾਅਦ ਦੇ ਜਿਹੜੇ ਮਾਨਤਾ ਪ੍ਰਾਪਤ ਕੋਰਸ ਵਗੈਰਾ ਹੁੰਦੇ ਨੇ, ਉਹਨਾਂ ਵਾਸਤੇ ਐਪਲੀਕੇਬਲ ਹੁੰਦਾ। ਤੇ ਵੈਸੇ ਤਾਂ ਜਿਹੜੀਆਂ ਸਟੇਟ ਗੌਰਮੈਂਟਸ ਹੁੰਦੀਆਂ ਨੇ, ਉਹਨਾਂ ਨੇ ਹੀ ਸਾਰਾ ਉਹਨਾਂ ਦਾ ਪੋਰਟਲ, ਜਿਹੜੇ ਸਕਾਲਰਸ਼ਿਪ ਪੋਰਟਲ ਹੈਗੇ ਆ, ਉਹਦੇ 'ਤੇ ਆਪਾਂ ਅਪਲਾਈ ਕਰ ਸਕਦੇ ਹਾਂ ਤੇ ਸਟੇਟ ਗੌਰਮੈਂਟ ਨੇ ਹੀ ਅੱਗੇ ਰਿਕਮੈਂਡੇਸ਼ਨ ਭੇਜਣੀਆਂ ਹੁੰਦੀਆਂ ਨੇ ਸੈਂਟਰ ਗੌਰਮੈਂਟ ਨੂੰ। ਸੋ ਉਹ ਸਰਕਾਰ ਦਾ ਕੰਮ, ਉਹ ਤੁਹਾਡਾ ਨਹੀਂ। ਤੁਹਾਡਾ ਕੰਮ ਸਿਰਫ ਇਹ ਹੈ ਵੀ ਤੁਸੀਂ ਅਪਲਾਈ ਕਰਨਾ ਹੈਗਾ। ਤੇ ਇਹਦੇ ਵਿੱਚ ਇੱਕ ਤਾਂ ਜਿਹੜੀ ਪੂਰੀ ਨਾ ਵਾਪਸੀ ਯੋਗ ਜਿਹੜੀ ਫੀਸ ਹੁੰਦੀ ਹੈ, ਟਿਊਸ਼ਨ ਫੀਸ ਸਮੇਤ, ਤੁਹਾਨੂੰ ਇਹ ਮਾਫ ਹੋ ਜਾਏਗੀ। ਇਸ ਤੋਂ ਇਲਾਵਾ 2500 ਰੁਪਈਆ ਤੋਂ ਲੈ ਕੇ 13,500 ਰੁਪਈਏ ਤੱਕ ਜਿਹੜਾ ਤੁਹਾਨੂੰ ਅਕੈਡਮਿਕ ਅਲਾਊਂਸ ਵੀ ਮਿਲਦਾ ਇਹਦੇ ਵਿੱਚ। ਸੋ ਜਿਹੜੇ ਦਿਵਿਆਂਗ ਵਿਦਿਆਰਥੀ ਹੁੰਦੇ ਨੇ, ਉਹਨਾਂ ਨੂੰ ਐਡੀਸ਼ਨਲ 10% ਹੋਰ ਵੱਧ ਕੇ ਮਿਲਦਾ ਹੁੰਦਾ। ਸੋ ਜਿਹੜੇ ਦਿਵਿਆਂਗ ਵਿਦਿਆਰਥੀ ਹੈਗੇ, ਉਹਨਾਂ ਵਾਸਤੇ ਬਹੁਤ ਹੀ ਇੱਕ ਚੰਗੀ ਸਕੀਮ ਹੈਗੀ ਹੈ, ਤਾਂ ਜੋ ਉਹ ਵੀ ਜਿਹੜਾ ਸਮਾਜ ਦੇ ਬਰਾਬਰ ਸਿੱਖਿਆ ਪ੍ਰਾਪਤ ਕਰ ਸਕਣ ਤੇ ਉਹਨਾਂ ਨੂੰ ਵੀ ਵੱਧ ਤੋਂ ਵੱਧ ਮੌਕੇ ਮੁਹੱਈਆ ਕਰਵਾਏ ਜਾਣ। ਸੋ ਜਿਹੜੇ ਵੀ ਵਿਦਿਆਰਥੀ ਐਲੀਜੀਬਲ ਹੈਗੇ ਨੇ ਇਸ ਸਕਾਲਰਸ਼ਿਪ ਵਾਸਤੇ, ਉਹਨਾਂ ਕੋਲੇ ਆਪਣਾ ਇੱਕ ਮੋਬਾਈਲ ਨੰਬਰ ਹੋਣਾ ਚਾਹੀਦਾ ਜਿਹੜਾ ਵੈਲਿਡ ਹੋਣਾ ਚਾਹੀਦਾ, ਚੱਲਦਾ ਹੋਣਾ ਚਾਹੀਦਾ। ਤੁਹਾਡਾ ਆਧਾਰ ਨੰਬਰ, ਆਧਾਰ ਦੇ ਨਾਲ ਜੁੜਿਆ ਹੋਇਆ ਤੁਹਾਡਾ ਇੱਕ ਬੈਂਕ ਅਕਾਊਂਟ ਜਿਹੜਾ ਤੁਹਾਡੇ ਨਾਂ 'ਤੇ ਹੋਵੇ, ਤੇ ਆਮਦਨ ਸਰਟੀਫਿਕੇਟ ਤੇ ਜਾਤੀ ਸਿਹਤ ਸਰਟੀਫਿਕੇਟ ਲੈ ਕੇ ਤੁਸੀਂ ਜਦੋਂ ਆਨਲਾਈਨ ਅਪਲਾਈ ਕਰਨਾ, ਤੇ ਇਹ ਚੀਜ਼ਾਂ ਤੁਹਾਡੇ ਕੋਲ ਹੋਣੀਆਂ ਚਾਹੀਦੀਆਂ ਤਾਂ ਜੋ ਤੁਸੀਂ ਆਨਲਾਈਨ ਉੱਥੇ ਅਪਲੋਡ ਕਰ ਸਕੋ ਨਾਲ ਦੀ ਨਾਲ। ਸੋ ਦੋਸਤੋ, ਇਹ ਜਿਹੜੀ ਪੂਰੀ ਸਕਾਲਰਸ਼ਿਪ ਸਕੀਮ ਬਾਰੇ ਤੁਸੀਂ ਫਰਦਰ ਹੋਰ ਵੀ ਕੋਈ ਇਨਫੋਰਮੇਸ਼ਨ ਲੈਣੀ ਆ, ਤਾਂ ਤੁਹਾਨੂੰ ਅਸੀਂ ਕਮੈਂਟ ਬਾਕਸ ਦੇ ਵਿੱਚ ਇੱਕ ਲਿੰਕ ਰੱਖ ਦਿੰਨੇ ਆ। ਤੁਸੀਂ ਉਸ ਲਿੰਕ ਤੇ ਜਾਓ, ਲਿੰਕ ਤੇ ਜਾ ਕੇ ਤੁਹਾਨੂੰ ਸਾਰੀ ਡਿਟੇਲ ਮਿਲ ਜਾਏਗੀ, ਨਾਲ ਤੁਸੀਂ ਆਨਲਾਈਨ ਅਪਲਾਈ ਵੀ ਉੱਥੇ ਜਾ ਕੇ ਕਰ ਸਕਦੇ ਹੋ। ਸੋ ਦੋਸਤੋ, ਕੋਸ਼ਿਸ਼ ਕਰਿਓ, ਇਹ ਸੂਚਨਾ ਦਾ ਤੁਹਾਨੂੰ ਵੱਧ ਤੋਂ ਵੱਧ ਲਾਭ ਮਿਲ ਸਕਦਾ ਤਾਂ ਬਹੁਤ ਵਧੀਆ ਗੱਲ ਆ। ਤੇ ਜੇ ਤੁਸੀਂ ਅੱਗੇ ਹੋਰ ਵੀ ਲੋਕਾਂ ਨਾਲ ਸ਼ੇਅਰ ਕਰਦੇ ਹੋ ਜਾਂ ਨੌਜਵਾਨਾਂ ਨਾਲ ਸ਼ੇਅਰ ਕਰਦੇ ਹੋ, ਤਾਂ ਉਹਨਾਂ ਨੂੰ ਵੀ ਇਹਦਾ ਫਾਇਦਾ ਹੋਣ ਦਾ ਚਾਂਸਸ ਵੱਧ ਜਾਊਗਾ। ਸੋ ਕਿਰਪਾ ਕਰਕੇ ਜੇ ਤੁਸੀਂ ਐਲੀਜੀਬਲ ਹੋ, ਖੁਦ ਵੀ ਲਾਭ ਲਓ ਤੇ ਲੋਕਾਂ ਹੋਰਾਂ ਨੂੰ ਵੀ ਇਹਦੇ ਬਾਰੇ ਜਾਗਰੂਕ ਕਰੋ। ਸੋ ਬਹੁਤ ਬਹੁਤ ਧੰਨਵਾਦ।